ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ, Sangat Singh Fouji, PS and 555, 655, 755, 575, 275 ਤੇ GST ਦੀ ਭਾਰੀ ਛੂਟ ਚੱਲ ਰਹੀ ਹੈ ਜੀ। ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਜੀ। ਫੋਨ ਨੰਬਰ 7030276523 ਤੇ ਫੁੱਲ ਸਟਾਕ ਖਲੋਤਾ ਜੀ। ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ। ਕਿਸਾਨ ਵੀਰ ਫੁੱਲ ਫਾਇਦਾ ਲੈ ਸਕਦੇ ਜੀ। ਜਿਹੜਾ ਕਿਸਾਨ ਵੀਰ ਓਲਡ ਟਰੈਕਟਰ ਲੈਣਾ ਚਾਹੁੰਦਾ ਸੀ, ਅੱਜ ਕੱਲ ਉਸੇ ਹੀ ਰੇਟ ਤੇ, ਓਲਡ ਟਰੈਕਟਰ ਦੇ ਰੇਟ ਤੇ ਨਵਾਂ ਟਰੈਕਟਰ ਤੁਹਾਨੂੰ ਮਿਲ ਸਕਦਾ ਜੀ, ਫੁੱਲ ਗਾਰੰਟੀ ਵਾਰੰਟੀ ਕੇ ਸਾਥ। ਜਿਹੜੇ ਕਿਸਾਨ ਵੀਰ ਨੇ ਲੋਨ ਕਰਵਾਉਣਾ ਹੈ, ਕਰਵਾ ਸਕਦਾ ਜੀ। ਜ਼ਿਆਦਾ ਜਾਣਕਾਰੀ ਲਈ ਫੋਨ ਨੰਬਰ 7030276523 ਤੇ ਤੁਸੀਂ ਬੁਕਿੰਗ ਕਰਵਾ ਸਕਦੇ ਜੀ। ਕਿਸਾਨ ਵੀਰ ਉਹੀ ਫੋਨ ਕਰਨ ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ। ਫੋਨ ਤੇ ਕਿਸੇ ਨੂੰ ਵੀ ਰੇਟ ਨਹੀਂ ਦੱਸਿਆ ਜਾਊਗਾ। ਏਜੰਸੀ ਦੇ ਵਿੱਚ ਆ ਕੇ ਮਾਝਾ ਮਾਲਵਾ ਮੋਟਰ ਤੇ ਡੀਲ ਹੋਊਗੀ ਜੀ। ਜਿਹੜੇ ਕਿਸਾਨ ਵੀਰ ਨੇ ਸੁਪਰ ਸੀਡਰ, ਨਿਊਮੈਟਿਕ ਪਲਾਂਟਰ, ਤੂੜੀ ਵਾਲੀ machine, rotavator, super seeder, computer ਕਿਰਾਇਆ ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਜੀ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਫੋਨ ਨੰਬਰ 7030276523, Sangat Singh Fouji.